ਇਹ ਕੜਾ ਹੈ, ਕੜੇ ਦਾ ਸਾਈਜ਼ ਮੈਂ ਸਪੈਸ਼ਲੀ ਛੋਟਾ ਕਰਕੇ ਆਈ ਸੀਗੀ। ਕਿੰਨਾ ਉਹ ਅਲਾਉ ਕਰ ਸਕਦੇ ਆ? They are not giving me instructions ਕਿ ਮੈਂ ਕਿਰਪਾਨ ਦਾ ਕਿੰਨਾ ਸਾਈਜ਼ ਵੀਅਰ ਕਰਕੇ ਜਾ ਸਕਦੀ ਹਾਂ।
ਆਰਟੀਕਲ ਪੱਚੀ ਰੋਕ ਲਾਉਂਦਾ ਨਹੀਂ, ਆਰਟੀਕਲ ਪੱਚੀ ਜਿਹੜਾ ਸਾਡੇ ਸੰਵਿਧਾਨ ਦਾ ਹੈ, ਉਹ ਸਾਨੂੰ ਪਰਮਿਸ਼ਨ ਦਿੰਦਾ ਹੈ।
ਅਗਰ ਉਹ ਮੈਨੂੰ ਮੈਜ਼ਰਮੈਂਟ ਦੱਸ ਦੇਣ, ਅਗਰ ਉੱਥੇ ਕੁਝ ਇਨਸਟਰਕਸ਼ਨਸ ਹੈ ਕਿ ਛੋਟੀ ਕਰ ਸਕਦੀ ਹੈ, ਮੈਂ ਉਹ ਕਰਕੇ ਚਲੇ ਜਾਵਾਂਗੀ। They don't have those instruction, they have only single instruction ਕਿ ਨਹੀਂ ਜਾ ਸਕਦੀ।
ਮੈਂ ਇਹ ਨਹੀਂ ਕਹਿੰਦਾ ਵੀ ਹੋਰ ਕੋਈ ਧਾਰਮਿਕ ਚਿੰਨ੍ਹ ਸਤਿਕਾਰਯੋਗ ਨਹੀਂ ਹੈ। ਮੈਂ ਕਹਿੰਦਾ ਵੀ ਜੇ ਪੂਰੇ ਸੰਵਿਧਾਨ ਦੇ ਵਿੱਚ ਜੇ ਕਿਤੇ ਪਰਮਿਸ਼ਨ ਮਿਲੀ ਹੈ ਨਾ ਕਿਸੇ ਕਕਾਰ, ਕਿਸੇ ਧਾਰਮਿਕ ਚਿੰਨ੍ਹ ਨੂੰ, ਤਾਂ ਉਹ ਸ੍ਰੀ ਸਾਹਿਬ ਕਿਰਪਾਨ ਨੂੰ ਹੈ।
ਇਸ ਮਾਮਲੇ ਦੇ ਅੰਦਰ ਤੁਸੀਂ ਕਿਹਾ ਕਿ ਆਰਟੀਕਲ ਪੱਚੀ ਸਾਨੂੰ ਸਗੋਂ ਇਜਾਜ਼ਤ ਦਿੰਦਾ ਹੈ, ਸਾਨੂੰ ਹੱਕ ਦਿੰਦਾ ਹੈ, ਪਰ ਉੱਥੇ ਆਰਟੀਕਲ ਪੱਚੀ ਦਾ ਹਵਾਲਾ ਦੇ ਕੇ ਕਿਹਾ ਗਿਆ ਕਿ ਤੁਸੀਂ ਇਹ ਕੈਰੀ ਨਹੀਂ ਕਰ ਸਕਦੇ।
They don't have those instruction, they have only single instruction ਕਿ ਨਹੀਂ ਜਾ ਸਕਦੀ।
ਉਹ ਭਾਈ ਸੰਵਿਧਾਨ ਕਹਿੰਦਾ ਪਾ ਕੇ ਜਾ ਸਕਦੇ ਹੋ, ਇੰਨਾ ਤਾਂ ਮਤਲਬ ਕਲੀਅਰ ਹੈ ਇਹ ਕਨਸੈਪਟ, ਇਹਦੇ ਵਿੱਚ ਤਾਂ ਦੋ ਦੁਵਿਧਾ ਹੈ ਹੀ ਨਹੀਂ। ਮਤਲਬ ਜਿਹੜਾ ਕਾਨੂੰਨ ਦੀ ਪੜ੍ਹਾਈ ਕਰਦਾ ਉਹਦੇ ਨਾਲ ਧੱਕਾ ਹੋ ਰਿਹਾ, ਆਮ ਜਨਤਾ ਨਾਲ ਕਿੱਥੇ ਕਿੱਥੇ ਧੱਕਾ ਹੋ ਰਿਹਾ ਇਹ ਆਪਾਂ ਨੂੰ ਪਤਾ ਹੀ ਨਹੀਂ। ਕਿਸੇ ਬੱਚੇ ਨੇ ਕਕਾਰ ਲਾਹ ਵੀ ਦਿੱਤੇ, ਉਹਦੇ ਉਹਦੇ ਕੀ ਮਨ ਤੇ ਠੇਸ ਪਹੁੰਚੀ ਹੋਊਗੀ। ਸਿੱਖ ਜਥੇਬੰਦੀਆਂ ਨੇ ਜਾਂ ਸਿੱਖ ਨੁਮਾਇੰਦਗੀ ਪ੍ਰੈਜ਼ੈਂਟ ਕਰਦੇ ਸਾਰਿਆਂ ਨੂੰ ਬੋਲਣਾ ਚਾਹੀਦਾ, ਔਰ ਬਿਲਕੁਲ ਇਹਦਾ ਇਹ ਐਜੀਟੇਟ ਕਰਨ ਦਾ ਮੁੱਦਾ ਨਹੀਂ, ਹੋਰ ਵੀ ਧੱਕਾ ਹੁੰਦਾ ਰਹੂਗਾ। ਮੇਰੇ ਮਾਈਂਡ ਦੇ ਵਿੱਚ, ਮੇਰੇ ਸਬਕੌਂਸ਼ੀਅਸ ਦੇ ਵਿੱਚ ਇਹ ਗੱਲ ਜ਼ਰੂਰ ਚੱਲਦੀ ਹੈ ਵੀ ਜੇ ਬੰਦਾ ਜ਼ਿਆਦਤੀ ਕਰਨ ਤੇ ਹੀ ਆ ਜੇ, ਉਹ ਤਾਂ ਉਹ ਕਕਾਰ ਪਾਏ ਉਹਨੂੰ ਇੰਟਰਵਿਊ ਵਾਲੇ ਟਾਈਮ ਵੀ ਕੱਢ ਸਕਦਾ। ਦੇਖੋ ਇਹ ਚੀਜ਼ਾਂ ਨੇ ਨਾ ਜਿਹੜੀਆਂ ਹਰ ਚੀਜ਼ਾਂ ਨੂੰ ਕੋਰਟ ਹੀ ਸੁਰੱਖਿਅਤ ਨਹੀਂ ਕਰ ਸਕਦੀ। ਜਿਹੜਾ ਇੰਟਰਵਿਊ ਤੇ ਪੈਨਲ ਬੈਠਾ ਉਹਨੂੰ ਉੱਤੋਂ ਫੋਨ ਆ ਜਾਵੇ ਵੀ ਤੈਂ ਕੋਈ ਜਿਹੜਾ ਗੁਰਸਿੱਖ ਬੰਦਾ ਉਹਨੂੰ ਫਿਰ ਕੀ ਕਰੋਗੇ ਤੁਸੀਂ?
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰਾ। ਬਹੁਤ ਸਾਰੀਆਂ ਅਜਿਹੀਆਂ ਖਬਰਾਂ ਜਿਹੜੀਆਂ ਤੁਹਾਨੂੰ ਹੈਰਾਨ ਕਰ ਦਿੰਦੀਆਂ। ਜਦੋਂ ਮਾਮਲੇ ਵਾਪਰਦੇ ਆ ਤਾਂ ਉਸ ਦੇ ਵਿੱਚ ਕਈ ਵਾਰ ਇਹ ਮਹਿਸੂਸ ਹੋਣ ਲੱਗ ਜਾਂਦਾ ਹੈ ਕਿ ਸਾਡੀ ਧਰੋਹਰ ਕੀ ਹੈ, ਸਾਡਾ ਵਜੂਦ ਕੀ ਹੈ, ਅਸੀਂ ਆਪਣੇ ਆਪ ਲਈ ਲੜੀਏ, ਆਪਣੇ ਧਰਮ ਲਈ ਲੜੀਏ, ਕੀ ਕਰੀਏ। ਇਹ ਮੈਂ ਤਾਂ ਜ਼ਿਕਰ ਕਰ ਰਿਹਾ ਕਿ ਕੁਝ ਦਿਨ ਪਹਿਲਾਂ ਤੁਸੀਂ ਇਹ ਦੇਖਿਆ ਕਿ ਰਾਜਸਥਾਨ ਦੇ ਜੈਪੁਰ ਦੇ ਵਿੱਚ ਇੱਕ ਲੜਕੀ ਜਿਹੜੀ Punjab ਤੋਂ ਚੱਲ ਕੇ ਗਈ, ਆਪਣੇ ਚੰਗੇ ਭਵਿੱਖ ਦੇ ਲਈ ਜੁਡੀਸ਼ਰੀ ਦਾ ਪੇਪਰ ਦੇਣ ਦੇ ਲਈ ਗਈ, ਔਰ ਉਸ ਨੂੰ ਇਸ ਕਰਕੇ ਰੋਕ ਲਿਆ ਗਿਆ ਕਿਉਂਕਿ ਉਸ ਦੇ ਪੰਜ ਕਕਾਰ ਪਾਏ ਹੋਏ ਸੀ। ਇਹ ਕਿਹਾ ਗਿਆ ਕਿ ਤੁਹਾਨੂੰ ਬੈਨ ਕੀਤਾ ਜਾਂਦਾ ਹੈ ਕਿਉਂਕਿ ਤੁਸੀਂ ਕਿਰਪਾਨ ਲੈ ਕੇ, ਕਿਰਪਾਨ ਕੈਰੀ ਕਰਕੇ ਜਾਂ ਕੜਾ ਪਹਿਨ ਕੇ ਨਹੀਂ ਜਾ ਸਕਦੇ। ਇਹੋ ਹੀ ਨਹੀਂ, ਬਹੁਤ ਸਾਰੇ ਮਾਮਲੇ ਆ। ਕੁਝ ਦੇਰ ਪਹਿਲਾਂ, ਕੁਝ ਮਹੀਨੇ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਵੀ ਏਅਰਪੋਰਟ ਤੇ ਰੋਕ ਲਿਆ ਗਿਆ। ਇਹ ਵਾਪਰਦਾ ਕਿਉਂ ਹੈ? ਅਸੀਂ ਇਸ ਦੇਸ਼ ਦੇ ਜੇਕਰ ਵਾਸੀ ਹਾਂ ਤਾਂ ਇਸ ਦੇਸ਼ ਦੇ ਸੰਵਿਧਾਨ ਦੇ ਵਿੱਚ ਕੀ ਸਾਨੂੰ ਇਹ ਸਭ ਪਹਿਨਣ ਦੀ ਇਜਾਜ਼ਤ ਨਹੀਂ?
ਤੁਹਾਨੂੰ ਦੱਸ ਦਈਏ ਕਿ ਸਿਰਫ ਤੇ ਸਿਰਫ ਕੋਰਟ ਦੇ ਵੱਲੋਂ ਕਾਨੂੰਨੀ ਤੌਰ ਤੇ ਇੱਕ ਕਿਰਪਾਨ ਹੈ ਜਿਹੜਾ ਧਾਰਮਿਕ ਚਿੰਨ੍ਹ ਪਹਿਨ ਕੇ ਜਾਣ ਦੀ ਇਜਾਜ਼ਤ ਹੈ, ਉਸ ਨੂੰ ਹੀ ਇਜਾਜ਼ਤ ਮਿਲੀ ਹੋਈ ਹੈ। ਜੇਕਰ ਇਹ ਹੈ ਤਾਂ ਫਿਰ ਨੋਕ ਟੋਕ, ਰੋਕ ਟੋਕ ਕਿਉਂ ਹੈ? ਇਹ ਸਾਰਾ ਕੁਝ ਵਾਪਰਦਾ ਕਿਉਂ ਹੈ? ਕੋਈ ਸ਼ਰਾਰਤੀ ਕਰਦੇ ਨੇ ਜਾਂ ਫਿਰ ਜਿਸ ਤਰੀਕੇ ਨਾਲ ਤੁਸੀਂ ਵੀਡੀਓ ਦੇਖਦੇ ਹੋ, ਲੜਕੀ ਕਹਿ ਰਹੀ ਹੈ ਕਿ ਸੰਵਿਧਾਨ ਦੇ ਆਰਟੀਕਲ ਪੱਚੀ ਦਾ ਹਵਾਲਾ ਦੇ ਕੇ ਰੋਕਿਆ ਗਿਆ, ਉਹ ਆਰਟੀਕਲ ਕੀ ਹੈ? ਕੀ ਸੱਚੀ ਰੋਕਦਾ ਹੈ ਜਾਂ ਫਿਰ ਇਸ ਦੇ ਵਿੱਚ ਕਹਾਣੀਆਂ ਕੁਝ ਹੋਰ ਨੇ? ਤਮਾਮ ਚੀਜ਼ਾਂ ਅਸੀਂ ਸਮਝਾਂਗੇ, ਕਾਨੂੰਨੀ ਜਿਹੜੇ ਪਹਿਲੂ ਹੈ ਉਹਨਾਂ ਦੀ ਵੀ ਚਰਚਾ ਕਰਾਂਗੇ। ਮੇਰੇ ਨਾਲ ਸੁਪਰੀਮ ਕੋਰਟ ਦੇ ਐਡਵੋਕੇਟ ਸਾਹਿਬ ਨੇ ਚਰਨਪਾਲ ਸਿੰਘ ਬਾਗੜੀ ਸਾਹਿਬ। ਬਾਗੜੀ ਸਾਹਿਬ, ਵਾਪਰਦਾ ਕਿਉਂ ਹੈ? ਇਹਨੂੰ ਕਾਨੂੰਨੀ ਪਹਿਲੂਆਂ ਦੇ ਤੌਰ ਤੇ ਤੁਸੀਂ ਬਿਹਤਰ ਸਮਝਾ ਸਕਦੇ ਹੋ।
ਜੀ।
ਆਰਟੀਕਲ ਪੱਚੀ ਕੀ ਹੈ, ਔਰ ਜੇਕਰ ਆਪਾਂ ਇਸ ਗੱਲ ਦਾ ਜ਼ਿਕਰ ਕਰਦੇ ਹਾਂ ਕਿ ਕਿਰਪਾਨ ਕੈਰੀ ਕਰਕੇ ਅਸੀਂ ਜਾ ਸਕਦੇ ਹਾਂ, ਸਾਨੂੰ ਕਾਨੂੰਨ ਦੇ ਵੱਲੋਂ ਇਜਾਜ਼ਤ ਹੈ, ਤਾਂ ਫਿਰ ਅਜਿਹਾ ਵਾਪਰਦਾ ਕਿਉਂ ਹੈ?
ਜੀ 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 ਜੀ।
ਕੀ ਇਹ ਸ਼ਰਾਰਤਾਂ ਨੇ ਜਾਂ ਫਿਰ ਕਾਨੂੰਨ ਦੀ ਪੂਰੀ ਜਾਣਕਾਰੀ ਨਹੀਂ ਉਹਨਾਂ ਆਰਗੇਨਾਈਜੇਸ਼ਨ ਨੂੰ ਜਿਨ੍ਹਾਂ ਵੱਲੋਂ ਇਹ ਆਰਡਰ ਦੇ ਦਿੱਤੇ ਜਾਂਦੇ?
ਨਹੀਂ, ਕਾਨੂੰਨ ਦੀ ਜਾਣਕਾਰੀ ਦਾ ਤਾਂ ਕੋਈ ਐਕਸਕਿਊਜ਼ ਹੀ ਨਹੀਂ। ਜੇ ਬੰਦਾ ਕਹੇ ਵੀ ਮੈਨੂੰ ਪਤਾ ਹੀ ਨਹੀਂ ਕਾਨੂੰਨ ਕੀ ਹੈ, ਉਹ ਮਤਲਬ ਕਤਲ ਕਰਕੇ ਗਏ ਬੰਦਾ, ਮੈਨੂੰ ਪਤਾ ਨਹੀਂ ਵੀ ਕੀ ਹੈ ਕਾਨੂੰਨ, ਉਹਦਾ ਤਾਂ ਕੋਈ ਐਗਜ਼ੰਪਸ਼ਨ, ਕਾਨੂੰਨ ਦੀ ਨੌਲੇਜ ਦੀ ਤਾਂ ਐਗਜ਼ੰਪਸ਼ਨ ਹੀ ਨਹੀਂ ਕੋਈ। ਸੋ ਮੈਂ ਤੁਸੀਂ ਦੋ ਗੱਲਾਂ ਦਾ ਕੁਐਸਚਨ ਪੁੱਛਿਆ ਵੀ ਇਹ ਵਾਪਰਦਾ ਕਿਉਂ ਹੈ, ਇੱਕ। ਦੂਜੇ ਨੰਬਰ ਤੇ ਵੀ ਆਰਟੀਕਲ ਪੱਚੀ ਰੋਕ ਲਾਉਂਦਾ ਨਹੀਂ, ਆਰਟੀਕਲ ਪੱਚੀ ਜਿਹੜਾ ਸਾਡੇ ਸੰਵਿਧਾਨ ਦਾ ਹੈ ਉਹ ਸਾਨੂੰ ਪਰਮਿਸ਼ਨ ਦਿੰਦਾ ਹੈ। ਕੀ ਪਰਮਿਸ਼ਨ ਨਹੀਂ, ਉਹ ਰੈਕਗਨਾਈਜ਼ ਕਰਦਾ ਪੂਰੇ ਇੰਡੀਆ ਦੇ ਵਿੱਚ ਜੇ ਕਿਸੇ ਧਾਰਮਿਕ ਚਿੰਨ੍ਹ ਨੂੰ ਪਹਿਨਣ ਦੀ ਛੋਟ ਮਿਲੀ ਹੋਈ ਹੈ ਨਾ ਕਿਤੇ, ਉਹ ਕਿਰਪਾਨ ਨੂੰ ਮਿਲੀ ਹੋਈ ਹੈ। ਮੈਂ ਇਹ ਨਹੀਂ ਕਹਿੰਦਾ ਵੀ ਹੋਰ ਕੋਈ ਧਾਰਮਿਕ ਚਿੰਨ੍ਹ ਸਤਿਕਾਰਯੋਗ ਨਹੀਂ ਹੈ, ਮੈਂ ਕਹਿੰਦਾ ਵੀ ਜੇ ਪੂਰੇ ਸੰਵਿਧਾਨ ਦੇ ਵਿੱਚ ਜੇ ਕਿਤੇ ਪਰਮਿਸ਼ਨ ਮਿਲੀ ਹੈ ਨਾ ਕਿਸੇ ਕਕਾਰ, ਕਿਸੇ ਧਾਰਮਿਕ ਚਿੰਨ੍ਹ ਨੂੰ, ਤਾਂ ਉਹ ਸ੍ਰੀ ਸਾਹਿਬ ਕਿਰਪਾਨ ਨੂੰ ਹੈ। ਆਰਟੀਕਲ ਪੱਚੀ ਪਰਮਿਸ਼ਨ ਦਿੰਦਾ। ਵਾਪਰਦਾ ਕਿਉਂ ਹੈ ਇਹ? ਹੁਣ ਮੈਨੂੰ ਇਉਂ ਲੱਗਦਾ ਕਿ ਵੀ ਹਾਂ, ਕੀ ਪਹਿਲਾਂ ਤਾਂ ਕਦੇ ਨਹੀਂ ਸੀ ਵਾਪਰਦਾ, ਹੁਣ ਇਹ ਕਿਉਂ ਵਾਪਰਨ ਲੱਗਿਆ? ਕਿਉਂ ਸਿੱਖਾਂ ਨੂੰ ਕੋਈ ਡਰਾਉਣ ਧਮਕਾਉਣ ਦੀ ਜਾਂ ਇਹਨਾਂ ਨੂੰ ਕੀ ਕਰਨ ਦੀ ਸਾਜ਼ਿਸ਼ ਕਿਹਦੀ ਹੈ, ਇਹਦੇ ਬਾਰੇ ਤਾਂ ਮੈਂ ਨਹੀਂ ਕਰ ਕਹਿ ਸਕਦਾ ਵੀ ਕੀ ਹੋ ਰਿਹਾ ਇਹ, ਬਟ ਇਹ ਬੜੀ ਦੁਖਦਾਈ ਘਟਨਾ, ਇਹ ਨਹੀਂ ਹੋਣੀ ਚਾਹੀਦੀ।
ਅੱਛਾ, ਇਸ ਮਾਮਲੇ ਦੇ ਅੰਦਰ ਤੁਸੀਂ ਕਿਹਾ ਕਿ ਆਰਟੀਕਲ ਪੱਚੀ ਸਾਨੂੰ ਸਗੋਂ ਇਜਾਜ਼ਤ ਦਿੰਦਾ ਹੈ, ਸਾਨੂੰ ਹੱਕ ਦਿੰਦਾ ਹੈ, ਪਰ ਉੱਥੇ ਆਰਟੀਕਲ ਪੱਚੀ ਦਾ ਹਵਾਲਾ ਦੇ ਕੇ ਕਿਹਾ ਗਿਆ ਕਿ ਤੁਸੀਂ ਇਹ ਕੈਰੀ ਨਹੀਂ ਕਰ ਸਕਦੇ।
ਜੀ, ਜੀ। ਨਹੀਂ ਨਹੀਂ, ਉੱਥੇ ਇਹ ਕਿਹਾ, ਜਦੋਂ ਤੱਕ ਮੈਂ ਉਹਦੀ ਲੜਕੀ ਦੀ ਬਾਈਟ ਸੁਣੀ ਹੈ, ਉਹਨੇ ਇਉਂ ਕਿਹਾ ਕਿ ਵੀ ਮੈਨੂੰ ਉਹਨਾਂ ਨੇ ਕੋਈ ਹਾਈ ਕੋਰਟ ਦੇ ਹਾਈ ਕੋਰਟ ਦੀ ਜੱਜਮੈਂਟ ਦਿਖਾਈ ਹੈ ਕਿ ਹਾਈ ਕੋਰਟ ਕਹਿੰਦੀ ਵੀ ਤੁਸੀਂ ਆਹ ਆਹ ਚੀਜ਼ਾਂ ਪਾ ਕੇ ਜਾ ਸਕਦੇ ਹੋ, ਵੀ ਉਹਦੇ ਵਿੱਚ ਇਹ ਨਹੀਂ ਲਿਖਿਆ ਹੋਇਆ ਵੀ ਤੁਸੀਂ ਕਿਰਪਾਨ ਪਾ ਕੇ ਜਾ ਸਕਦੇ ਹੋ।
ਕੁਝ ਹਵਾਲੇ ਦਿੱਤੇ ਗਏ, ਹਾਂ, ਹੂੰ ਕਿਰਪਾਨ ਨਹੀਂ ਕੈਰੀ ਕਰ ਸਕਦੇ।
ਉਹ ਭਾਈ ਸੰਵਿਧਾਨ ਕਹਿੰਦਾ ਪਾ ਕੇ ਜਾ ਸਕਦੇ ਹੋ, ਇੰਨਾ ਤਾਂ ਮਤਲਬ ਕਲੀਅਰ ਹੈ ਇਹ ਕਨਸੈਪਟ, ਇਹਦੇ ਵਿੱਚ ਤਾਂ ਦੋ ਦੁਵਿਧਾ ਹੈ ਹੀ ਨਹੀਂ। ਕੀ ਮਤਲਬ ਜੱਜਮੈਂਟ ਇਹ ਕਹਿੰਦੀ ਹੈ ਵੀ ਤੁਸੀਂ ਮਤਲਬ ਜੱਜਮੈਂਟ ਦੇ ਵਿੱਚ ਕੀ ਜੱਜਮੈਂਟ ਹੈ ਉਹ ਇਹ ਜੇ ਤਾਂ ਕਹਿੰਦੀ ਹੈ ਜੱਜਮੈਂਟ ਵੀ ਨਹੀਂ ਪਾ ਕੇ ਜਾ ਸਕਦੇ, ਫਿਰ ਤਾਂ ਉਹ ਜੱਜਮੈਂਟ ਵੀ ਚੈਲੰਜੇਬਲ ਹੈ, ਕਿਉਂਕਿ ਸੰਵਿਧਾਨ ਦੇ ਅਗੇਂਸਟ ਤਾਂ ਨਹੀਂ ਜੱਜਮੈਂਟ ਜਾ ਸਕਦੀ। ਹਾਂ, ਇਹ ਜੱਜਮੈਂਟ ਜ਼ਰੂਰ ਹੈ ਵੀ ਦੋ ਹਜ਼ਾਰ ਉੱਨੀ ਦੀ ਜੱਜਮੈਂਟ ਹੈ ਇੱਕ, ਜਿਹਦੇ ਵਿੱਚ ਹਰਿਆਣਾ ਸਰਕਾਰ ਨੇ ਰੋਕ ਲਾਤੀ ਸੀਗੀ।
ਉਹ ਉਹ ਉਹਦਾ ਵੀ ਮੈਂ ਜ਼ਿਕਰ ਕਰਨਾ ਚਾਹੁੰਦਾ। ਉਹ ਤੁਹਾਡੇ ਵੱਲੋਂ ਹੀ ਪਟੀਸ਼ਨ ਦਾਇਰ ਕੀਤੀ ਗਈ ਸੀ।
ਜੀ ਜੀ ਯੈਸ ਯੈਸ ਜੀ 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 ਜੀ
ਉਹਦੇ ਵਿੱਚ ਕੀ ਸੀਗਾ? ਆਪਾਂ ਉਸੇ ਗੱਲ ਤੇ ਹੀ ਆਉਣਾ ਸੀ ਵਾਪਸ ਕਿ ਉਹਦੇ ਵਿੱਚ ਅਜਿਹਾ ਕੀ ਸੀ ਜਿਹੜਾ ਸਾਨੂੰ ਹੱਕ ਦਿੰਦਾ?
ਜੀ
ਉਹ ਵੀ ਮੇਰਾ ਖਿਆਲ ਫਸਟ ਕਲਾਸ ਆਫੀਸਰ ਦੇ ਹੀ exam C.
Yes yes it is by the H P S C. ਜਿਵੇਂ ਪੀਪੀਐਸਸੀ ਬਣਿਆ ਹੋਇਆ ਨਾ, ਇਦਾਂ ਹੀ ਹਰਿਆਣਾ ਪਬਲਿਕ ਸਰਵਿਸ ਕਮਿਸ਼ਨ ਦੀਆਂ ਪੋਸਟਾਂ ਸੀਗੀਆਂ ਕਲਾਸ ਵਨ ਆਫੀਸਰ ਦੀਆਂ, ਡੀਐਸਪੀ, ਐਸਡੀਐਮ, ਐਦਾਂ ਦੀਆਂ ਪੋਸਟਾਂ ਸੀ ਔਰ ਉਹਦੇ 'ਚ ਵੀ ਬੈਨ ਲਾਤਾ ਸੀਗਾ। ਔਰ ਉਹ ਮੇਰੇ ਹੁਣ ਵੀ ਯਾਦ ਆ, ਇਕੱਤੀ ਤਿੰਨ ਦੋ ਹਜ਼ਾਰ ਉੱਨੀ ਨੂੰ ਉਹ ਜੱਜਮੈਂਟ ਸੀ, ਉਹ ਐਗਜ਼ਾਮ ਹੋਣਾ ਸੀ ਬੱਚਿਆਂ ਦਾ, ਸੰਡੇ ਸੀ ਉਸ ਦਿਨ, ਔਰ ਸੈਚਰਡੇ ਵਾਲੇ ਦਿਨ ਮੈਨੂੰ ਮੈਨੂੰ ਫਰਾਈਡੇ ਸ਼ਾਮੀ ਪਤਾ ਲੱਗਿਆ ਸੀ ਵੀ ਬੈਨ ਲਾਇਆ ਕੀਤਾ ਇਹਨਾਂ ਨੇ।
ਸੰਡੇ ਵਾਲੇ।
ਔਰ ਮੈਨੂੰ ਇਹ ਵੀ ਪਤਾ ਵੀ ਸੋਲਾਂ 'ਚ ਵੀ ਬੈਨ ਕਰ ਗਏ ਸੀ ਇੱਕ ਵਾਰ ਇਹ।
ਹੂੰ
ਤੇ ਚਲੋ ਫਿਰ ਉਦੋਂ ਪਰਮਾਤਮਾ ਦੀ ਦਇਆ ਨਾਲ ਆਪਾਂ ਰਿਕੁਐਸਟ ਕੀਤੀ ਚੀਫ ਜਸਟਿਸ ਨੂੰ ਔਰ ਸਪੈਸ਼ਲ ਬੈਂਚ ਕਨਸਟੀਟਿਊਟ ਹੋਇਆ ਸੈਚਰਡੇ ਵਾਲੇ ਦਿਨ, ਤੇ ਉਹ 'ਚ ਆਰਡਰ ਕਰਾਏ, ਸਾਢੇ ਅੱਠ ਨੌ ਵਜੇ ਆਰਡਰ ਆਏ ਸੀ ਕਿ ਬੱਚੇ ਕਕਾਰ ਪਹਿਨ ਕੇ ਆਪਣਾ ਐਗਜ਼ਾਮ ਦੇਣਗੇ।
ਹੂੰ
ਹਾਲਾਂਕਿ ਇਹ ਮੈਨੂੰ ਲੱਗਦਾ ਵੀ ਇਹ ਕੋਈ ਬਹੁਤ ਵੱਡਾ ਇਹ ਨਹੀਂ ਵੀ ਅਸੀਂ ਕੋਰਟਾਂ ਜਾਣਾ ਚਾਹੀਦਾ, ਪਰ ਦੁੱਖ ਦੀ ਗੱਲ ਹੈ ਇਹ ਸਰਕਾਰਾਂ ਧੱਕੇ ਕਰ ਰਹੀਆਂ।
ਜਾਣਾ ਪੈ ਰਿਹਾ, ਜਾਣਾ ਪੈ ਰਿਹਾ।
ਬਣੀ ਤਾਂ ਮਿਨੋਰਿਟੀ ਕਮਿਊਨਿਟੀ ਨੂੰ ਪ੍ਰੋਟੈਕਟ ਕਰਨ ਵਾਸਤੇ ਮਿਨੋਰਿਟੀ ਕਮਿਸ਼ਨ ਬਣਿਆ ਵੀ ਬਣਾਉਣਾ ਹੈ, ਤੁਸੀਂ ਇਹਨੂੰ ਬਚਾਉਣਾ ਹੈ।
ਹਾਂ,
ਹੁਣ ਸੰਵਿਧਾਨ ਨੂੰ ਉਲੰਘਣਾ ਕੌਣ ਕਰ ਰਿਹਾ? ਕੌਣ ਕਰ ਰਿਹਾ? ਜੇ ਉੱਥੇ ਦੇਖਿਆ ਜਾਵੇ ਸਰਕਾਰ ਦੇ ਨੁਮਾਇੰਦੇ ਹੀ ਨੇ ਜਾਂ ਆਫੀਸਰ ਨੇ ਜਿਹੜੇ।
ਹੂੰ
ਮੈਂ ਤਾਂ ਇਸ ਗੱਲ ਕਰਕੇ ਇਹ ਮੇਰੀ ਵੈਰੀ ਕਲੀਅਰ ਇੰਸੈਪਸ਼ਨ ਮੇਰੀ ਇਹ ਮਾਈਂਡ ਹੈ ਕਿ ਵੀ ਇਸ ਦੇ ਉੱਤੇ ਇੱਕ ਕੋਈ ਲਾਅ ਬਣੇ ਵੀ ਜੇ ਕੋਈ ਕਕਾਰ, ਕਿਉਂਕਿ ਸਿੱਖਾਂ ਵਾਸਤੇ ਇਹ ਦਿੱਕਤ ਆ ਰਹੀ ਹੈ, ਸਪੈਸ਼ਲ ਇਹ ਇਨੈਕਟਮੈਂਟ ਹੋਣੀ ਚਾਹੀਦੀ ਹੈ ਕਿ ਵੀ ਜੇ ਸ੍ਰੀ ਸਾਹਿਬ ਨੂੰ ਰੋਕੂਗਾ ਨਾ ਕੋਈ, ਜਿਹੜਾ ਅਫਸਰ ਰੋਕੂਗਾ ਉਹਦੇ ਤੇ ਮੁਕੱਦਮਾ ਦਰਜ ਹੋਊਗਾ। ਮੈਂ ਦੇਖਦਾ ਕਿਹੜਾ ਰੋਕਦਾ ਉਹ।
ਉਹ ਬੇਅਦ ਬੇਅਦਬੀ ਦੇ ਬਰਾਬਰ ਹੈ।
ਇਹ ਕੋਈ ਮਤਲਬ ਜਿਹੜੇ ਬੰਦੇ ਦਾ ਤੁਸੀਂ ਇੱਕ ਸੋਚ ਸਕਦਾ, ਉਹ ਲੜਕੀ ਕਹਿੰਦੀ ਵੀ ਹੋ ਸਕਦਾ ਕਿਸੇ ਬੱਚੇ ਨੇ ਕਕਾਰ ਲਾਹ ਵੀ ਦਿੱਤੇ, ਉਹਦੇ ਉਹਦੇ ਕੀ ਮਨ ਤੇ ਠੇਸ ਪਹੁੰਚੀ ਹੋਊਗੀ ਜਿਹੜਾ ਗੁਰਸਿੱਖ ਬੱਚਾ ਕਹਿੰਦਾ ਵੀ ਮੈਂ ਮੇਰੇ ਮੇਰਾ ਆਪਰੇਸ਼ਨ ਵੀ ਹੋਵੇ ਤਾਂ ਵੀ ਕਕਾਰ ਮੇਰੇ ਕੋਲ ਰਹਿਣ ਹਰ ਟਾਈਮ। ਕੋਈ ਇਹ ਕੋਈ ਚੰਗੀ ਗੱਲ ਨਹੀਂ ਗੀ। ਤੇ ਉਹਨਾਂ ਦੇ ਉੱਤੇ ਕੀ ਉਹਨਾਂ ਦਾ ਕਰੀਅਰ ਜਿਹੜੀ ਬੱਚੀ ਨੇ ਨਹੀਂ ਦਿੱਤਾ, ਉਹਦੇ ਵਾਸਤੇ ਕੌਣ ਭਰਪਾਈ ਕਰੂਗਾ?
ਕੌਣ ਜ਼ਿੰਮੇਵਾਰ ਹੈ? ਹੂੰ
ਜੇ ਉਹ ਬਣ ਜੱਜ ਬਣਨ ਦੇ ਯੋਗ ਹੈ, ਜੱਜਾਂ ਨਾਲ ਹੀ ਕਰ ਰਹੇ ਹੋ ਤੁਸੀਂ।
ਹੂੰ
ਅੱਜ ਉਹ ਕਲੀਅਰ ਕਰ ਜਾਂਦੀ ਐਗਜ਼ਾਮ, ਉਹ ਤਾਂ ਜੱਜ ਹੈ, ਤਦੇ ਅਪੀਅਰ ਹੋਣ ਗਈ ਹੈ। ਜੇ ਮਤਲਬ ਜਿਹੜਾ ਕਾਨੂੰਨ ਦੀ ਪੜ੍ਹਾਈ ਕਰਦਾ ਉਹਦੇ ਨਾਲ ਧੱਕਾ ਹੋ ਰਿਹਾ, ਆਮ ਜਨਤਾ ਨਾਲ ਕਿੱਥੇ ਕਿੱਥੇ ਧੱਕਾ ਹੋ ਰਿਹਾ ਇਹ ਆਪਾਂ ਨੂੰ ਪਤਾ ਹੀ ਨਹੀਂ।
ਹੂੰ
ਮਤਲਬ ਮਿਨੋਰਿਟੀਜ਼ ਨੂੰ ਖਤਮ, ਸਿੱਖੀ ਨੂੰ ਖਤਮ ਕਰਨ ਵਾਸਤੇ
ਉਹਨਾਂ ਨੇ ਉਹਨਾਂ ਨੇ ਇਨਸਾਫ ਵਾਲੀ ਕੁਰਸੀ ਤੇ ਬਹਿਣਾ ਹੈ, ਉਹਨਾਂ ਦੇ ਦਿਮਾਗ ਦੇ ਵਿੱਚ ਪਹਿਲਾਂ ਹੀ ਨਫ਼ਰਤ ਵਰਗੀਆਂ ਚੀਜ਼ਾਂ ਜਿਹੜੀਆਂ ਉਹ ਉਹ
ਉਹ ਡਰ ਪੈ ਗਿਆ। ਨਹੀਂ ਨਹੀਂ ਨਫ਼ਰਤ ਨਹੀਂ, ਡਰ ਪੈ ਗਿਆ ਇਹ ਵੀ ਮਤਲਬ ਹੁਣ ਜਿਵੇਂ ਨੈਰੇਟਿਵ, ਜੇ ਕਿਸੇ ਨੇ ਦਾੜ੍ਹੀ ਰੱਖੀ ਹੈ, ਉਹਨੇ ਸ੍ਰੀ ਸਾਹਿਬ ਪਾਈ ਹੈ, ਗੁਰਸਿੱਖ ਬੱਚਾ, ਇੱਕ ਮੀਡੀਆ ਨੇ ਇਹ ਮਾਹੌਲ ਤੁਰਿਆ ਹੋਇਆ ਵੀ ਉਹਨਾਂ ਤੇ ਇਹ ਲਾ ਦਿਓ ਵੀ ਇਹ ਖਾਲਿਸਤਾਨੀ ਹੈ। What is going on in our country? Secular country ਜਿਹੜਾ ਸਾਡਾ, ਉਹਨੂੰ ਤੁਸੀਂ ਰੀਸ਼ੇਪ ਕਰਨ ਦੀ ਕੋਈ ਸਾਜ਼ਿਸ਼ ਚੱਲ ਰਹੀ ਹੈ। ਐਵੀਏਸ਼ਨ ਐਵੀਏਸ਼ਨ ਡਿਪਾਰਟਮੈਂਟ ਦਾ ਕੋਈ ਵੀ ਕਕਾ ਸ੍ਰੀ ਸਾਹਿਬ ਛੇ ਇੰਚ ਤੋਂ ਲੈ ਕੇ ਨੌਂ ਇੰਚ ਤੱਕ ਜਿਹਦਾ ਸਾਈਜ਼, ਜਿਹੜਾ ਆਪਣਾ ਡੋਮੈਸਟਿਕ ਏਅਰਪੋਰਟ ਜਿੰਨੀਆਂ ਵੀ ਫਲਾਈਟਸ ਨੇ, ਉੱਥੇ ਤੁਸੀਂ ਪਹਿਨ ਕੇ ਜਾ ਸਕਦੇ ਹੋ, ਕੋਈ ਨਹੀਂ ਰੋਕ ਸਕਦਾ। ਉੱਥੇ ਜਿਹੜੇ ਇੰਪਲਾਈ ਲਾਏ ਹੋਏ, ਤੁਹਾਡਾ ਫਰਜ਼ ਨਹੀਂ ਬਣਦਾ ਉਹਨਾਂ ਨੂੰ ਦੱਸਣੇ ਦਾ ਵੀ ਇਹਨੂੰ ਰੋਕਣਾ ਨਹੀਂ। ਤੁਸੀਂ ਪੰਜਾਹ ਵੀਡੀਓ ਦੇਖੇ ਹੋਣੇ ਆ, ਰੋਕ ਲੈਂਦੇ ਆ, ਉਹ ਚੈੱਕ ਕਰਾਓ। ਤੁਸੀਂ ਸਟਾਫ ਜਿਹੜਾ ਲਾਇਆ ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਉਹ ਉਲੰਘਣਾ ਨਹੀਂ ਕਰ ਰਹੇ ਕਾਨੂੰਨ ਦੀ? ਜਿਹੜਾ ਬੰਦਾ ਇੱਕ ਜਿਹਦੇ ਕੋਲ ਪਾਵਰ ਤੇ ਪੋਸਟ ਤੇ ਪੋਜੀਸ਼ਨ ਹੈ, ਮਿਸਯੂਜ਼ ਕਰ ਰਿਹਾ ਉਹ, ਇਹਦਾ ਮਤਲਬ ਉਹ ਆਹ ਨੋਟੀਫਿਕੇਸ਼ਨ ਬਾਰ-ਬਾਰ ਗਵਰਨਮੈਂਟ ਕੱਢੀ ਜਾ ਰਹੀ ਹੈ ਆਪਣਾ ਉਹ ਖਾਨਾ ਪੂਰਤੀ ਵਾਸਤੇ। ਇਹ ਕਾਨੂੰਨ ਬਣ, ਕਿਉਂਕਿ ਮੇਰੀ ਪਟੀਸ਼ਨ ਦੇ ਵਿੱਚ ਉਦੋਂ ਤਾਂ ਐਗਜ਼ਾਮ ਹਰਿਆਣਾ ਗਵਰਨਮੈਂਟ ਦਾ ਐਚ ਪੀ ਐਸ ਸੀ ਵਾਲਾ ਆਰਡਰ ਕਰਤੇ, ਐਗਜ਼ਾਮ ਹੋ ਗਿਆ, ਪਟੀਸ਼ਨ ਤਾਂ ਉਹ ਪੂਰੀ ਹੋ ਗਈ ਜੋ ਮੰਗਿਆ ਸੀ, ਪਰ ਫਿਰ ਵੀ ਮੈਂ ਉਹ 'ਚ ਮੰਗਿਆ ਸੀ ਵੀ ਇਹ 'ਤੇ ਕੋਈ ਲਾਅ ਬਣਨਾ ਚਾਹੀਦਾ। Punjab ਤੇ ਹਰਿਆਣਾ ਹੀ ਪਾਰਟੀ ਸੀ ਉਦੋਂ, ਇਹ ਪਤਾ ਹੀ ਨਹੀਂ ਸੀ ਵੀ ਆਹ ਜੈਪੁਰ 'ਚ ਹੋਊਗਾ, ਫਲਾਣੀ ਜਗ੍ਹਾ ਹੋਊਗਾ, ਕਿਉਂਕਿ ਜਦੋਂ ਬੰਦਾ ਹੁਣ ਪਤਾ ਚੱਲ ਰਿਹਾ ਸਾਰੇ ਕਾਸੇ ਦਾ। ਤੇ ਉਹ 'ਚ ਮੈਨੂੰ ਇਹ ਵੀ ਕਿਉਂਕਿ ਸਰਕਾਰੀ ਸਰਕਾਰ ਨੇ ਉੱਥੇ ਕਹਿਤਾ ਸੀ ਵੀ ਬਾਗੜੀ ਸਾਹਿਬ ਸਾਨੂੰ ਰਿਪਰੈਜ਼ੈਂਟੇਸ਼ਨ ਦੇ ਦੇਣ, ਕਿਉਂਕਿ ਕਾਨੂੰਨ ਬਣਾਉਣਾ ਕਿਹਨੇ ਆ? ਪਾਰਲੀਮੈਂਟ ਨੇ ਜਾਂ ਲੈਜਿਸਲੇਟਿਵ ਸਟੇਟ ਲੈਜਿਸਲੇਟਿਵ ਅਸੈਂਬਲੀ ਨੇ? ਕਾਨੂੰਨ ਤਾਂ ਉਹਨਾਂ ਨੇ ਹੀ ਬਣਾਉਣਾ ਨਾ। ਤੇ ਕੋਰਟ ਨੇ ਕਹਿਤਾ ਸੀ ਵੀ ਤੁਸੀਂ ਰਿਪਰੈਜ਼ੈਂਟੇਸ਼ਨ ਇੱਕ ਦਿਓ। ਹੁਣ ਨਵਾਂ ਐਕਟ Punjab 'ਚ ਵੀ ਬਣਨ ਜਾ ਰਿਹਾ, ਉਹਦੇ ਵਿੱਚ ਵੀ ਮੈਂ ਲਿਖਣ ਲੱਗਾ ਕਿ ਵੀ ਤੁਸੀਂ ਇੱਕ ਪ੍ਰਾਵਧਾਨ ਇੱਦਾਂ ਦਾ ਕਰੋ ਕਿ ਜੇ ਕੋਈ ਇੱਦਾਂ ਕੋਈ ਕਿਸੇ ਦੇ ਕਕਾਰਾਂ ਨਾਲ ਉਸ ਟਾਈਮ ਪ੍ਰੀਖਿਆ ਦੇ ਟਾਈਮ, ਪ੍ਰੀਖਿਆ ਦਾ ਟਾਈਮ ਹੀ ਇਹੋ ਜਿਹਾ ਹੁੰਦਾ, ਪ੍ਰੈਪਰੇਸ਼ਨ ਹੁੰਦੀ ਹੈ, ਬੱਚੇ ਬੱਚਾ ਕਿਸੇ ਨਾਲ ਗੱਲ ਵੀ ਨਹੀਂ ਕਰ ਪਾ ਸਕਦਾ। ਹੁਣ ਜਿਹੜੇ ਬੱਚੇ ਦੇ ਤੁਸੀਂ ਕਕਾਰ ਲਾਹ ਕੇ ਚਲਾ ਗਿਆ, ਉਹਦੇ ਨਾਲ ਵੀ ਤਾਂ ਜ਼ਿਆਦਤੀ ਹੈ ਇਹ। ਇਕੱਲੀ ਉਹ ਥੋੜ੍ਹਾ ਜਿਹੜੀ ਰੋਕੀ ਹੈ ਤੁਸੀਂ। ਜਿਹੜੇ ਲੋਕ ਸੁਣ ਰਹੇ ਨੇ ਉਹਨਾਂ ਦੇ ਮਨ 'ਚ ਕੀ ਜਾ ਰਿਹਾ? ਜਿਹੜੀ ਨਵੀਂ ਪਨੀਰੀ ਹੈ, ਇੱਕ ਰਿਲੀਜਨ ਨੂੰ ਜਿਹੜੀ ਪਨੀਰੀ ਨੇ ਹੀ ਅੱਗੇ ਲੈ ਕੇ ਜਾਣਾ ਨਾ, ਉਹਦੇ ਮਨ 'ਚ ਕੀ ਕੀ ਜਾਏਗੀ ਵੀ ਕਕਾਰ ਜਿਹੜੇ ਆ ਸਾਨੂੰ ਤਾਂ ਕਦੇ ਲਾਹੁਣੇ ਪੈ ਜਾਣਗੇ, ਖਿਲਾਉਣਾ ਇਹ ਕੋਈ what is ਇਹਦਾ ਕੀ? ਇਹਦਾ ਬਹੁਤ ਸਟ੍ਰਿਕਟ ਐਕਸ਼ਨ ਹੋਣਾ ਚਾਹੀਦਾ। ਜਿੰਨੀਆਂ ਸਿੱਖ ਜਥੇਬੰਦੀਆਂ ਨੇ ਜਾਂ ਸਿੱਖ ਨੁਮਾਇੰਦਗੀ ਪ੍ਰੈਜ਼ੈਂਟ ਕਰਦੇ ਆ, ਸਾਰਿਆਂ ਨੂੰ ਬੋਲਣਾ ਚਾਹੀਦਾ। ਔਰ ਬਿਲਕੁਲ ਇਹਦਾ ਇਹ ਐਜੀਟੇਟ ਕਰਨ ਦਾ ਮੁੱਦਾ ਨਹੀਂ, ਹੋਰ ਵੀ ਧੱਕਾ ਹੁੰਦਾ ਰਹੂਗਾ।
ਬਿਲਕੁਲ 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 ਠੀਕ ਹੈ।
ਹੂੰ
ਇਹ ਕਿਉਂਕਿ ਇਹ ਅਜਿਹੇ ਮਸਲੇ ਪਹਿਲਾਂ ਵੀ ਬਹੁਤ ਵਾਰ ਵਾਪਰੇ ਆ, ਹਰ ਵਾਰ ਇਸ ਗੱਲ ਨੂੰ ਜਿਹੜੀ ਆ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਦੀ। ਹਾਲਾਂਕਿ ਜਥੇਦਾਰ ਸਾਹਿਬ ਨੇ ਕਿਹਾ ਹੈ ਕਿ ਐਸਜੀਪੀਸੀ ਔਰ ਸ਼੍ਰੋਮਣੀ ਅਕਾਲੀ ਦਲ ਇੱਕ ਵਫਦ ਬਣਾਉਣ ਔਰ ਇਸ ਮਸਲੇ ਦਾ ਹੱਲ ਕਰਨ, ਪਰ ਕੀ ਲੱਗਦਾ ਹੈ ਕਿ ਸਿਰਫ ਇੰਨੇ ਨਾਲ ਜੇ ਹੱਲ ਹੋਣਾ ਹੁੰਦਾ ਤਾਂ ਇਸ ਤੋਂ ਪਹਿਲਾਂ ਵੀ ਹੋ ਸਕਦਾ ਸੀ ਕਾਨੂੰਨ ਤਾਂ
ਨਹੀਂ, ਪਹਿਲਾਂ ਹੱਲ ਹੋਣਾ, ਹਾਂ ਹੁਣ ਤੱਕ ਹੱਲ ਇਹ ਵਾਪਰਨੀ ਨਹੀਂ ਸੀ ਚਾਹੀਦੀ ਫਿਰ ਤਾਂ।
ਵਾਪਰਨੀ ਨਹੀਂ ਚਾਹੀਦੀ ਸੀ।
ਜੇ ਇਹ ਮਤਲਬ ਸਟ੍ਰਿਕਟ ਹੈਂਡਸ ਨਾਲ ਇਸ ਪ੍ਰੋਬਲਮ ਦਾ ਹੱਲ ਕੱਢਿਆ ਹੁੰਦਾ ਤਾਂ ਇਹ ਬਾਰ-ਬਾਰ ਵਾਪਰਨ ਦਾ ਕੋਈ ਬਣਦਾ ਨਹੀਂ ਹੈਗਾ ਵੀ ਬਾਰ-ਬਾਰ ਫਿਰ ਵਾਪਰਦੀ। ਇਹ ਇਹ ਬੜੀ ਮਾੜੀ ਮੰਦਭਾਗੀ ਘਟਨਾ ਹੈ ਜਿਹੜੀਆਂ ਵਾਰ-ਵਾਰ ਹੋ ਰਹੀਆਂ ਇਸ ਇਸ਼ੂ ਨੂੰ ਲੈ ਕੇ। ਜੀ।
ਅੱਛਾ, ਮ- ਇਸ ਮਸਲੇ ਦੇ ਅੰਦਰ ਇੱਕ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਜਿਹੜੇ ਡੋਮੈਸਟਿਕ ਏਅਰਲਾਈਨ ਦੇ ਵਿੱਚ ਵੀ ਅਸੀਂ ਜਦੋਂ ਜਾਂਦੇ ਹਾਂ ਤਾਂ ਉੱਥੇ ਕੈਰੀ ਕਰ ਸਕਦੇ ਹਾਂ, ਪਰ ਇਸ ਦੇ ਖਿਲਾਫ ਵੀ ਇੱਕ ਪਟੀਸ਼ਨ ਜਿਹੜੀ ਆ ਦਿੱਲੀ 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 ਕੋਰਟ ਦੇ ਵਿੱਚ।
ਯੈਸ ਯੈਸ ਹਾਂ, ਮੈਂ ਉਹ ਦਿੱਲੀ, ਕਿਉਂਕਿ ਉਹ ਮੈਂ ਜਿਹੜੀ ਵੀਡੀਓ ਸੁਣ ਰਿਹਾ ਸੀ, ਉਹ ਬੱਚੀ ਕੁਝ ਦੱਸ ਰਹੀ ਸੀ ਵੀ ਹਾਈ ਕੋਰਟ ਦੀਆਂ ਕੁਝ ਡਾਇਰੈਕਸ਼ਨਸ ਨੇ ਵੀ ਉਹ ਕਿਸੇ ਨੇ ਪਟੀਸ਼ਨ ਫਾਈਲ ਕਰੀ ਸੀ ਕਿ ਵੀ ਇਹ ਜਿਹੜਾ ਐਵੀਏਸ਼ਨ ਡਿਪਾਰਟਮੈਂਟ ਦਾ ਮਤਲਬ ਨੋਟੀਫਿਕੇਸ਼ਨ ਹੈ, ਜਿੱਥੇ ਸਿੱਖਾਂ ਨੂੰ ਪਰਮਿਸ਼ਨ ਦਿੱਤੀ ਹੋਈ ਹੈ ਵੀ ਇਹ ਪਹਿਨ ਕੇ ਜਾਣ, ਇਹ ਰੱਦ ਹੋਣਾ ਚਾਹੀਦਾ। ਕੋਰਟ 'ਚ ਚਲਾ ਗਿਆ ਕੋਈ, ਉਹ ਕੋਈ ਗਿਆ ਜਾਂ ਕਿਸੇ ਨੇ ਉਹਨੂੰ ਭੇਜਿਆ, ਕੀ ਉਹਦੀ ਆਈਡੀਓਲੋਜੀ ਸੀਗੀ, ਤੇ ਕੋਰਟ ਨੇ ਐਵੀਏਸ਼ਨ ਡਿਪਾਰਟਮੈਂਟ ਔਰ ਪੂਰਾ ਦੇਖ ਕੇ ਉਸ ਪਟੀਸ਼ਨ ਨੂੰ ਖਾਰਜ ਕਰਿਆ। ਔਰ ਮਤਲਬ ਇਹ ਕਿ ਵੀ ਐਵੀਏਸ਼ਨ ਡਿਪਾਰਟਮੈਂਟ ਵਿੱਚ ਸਿੱਖ ਮਤਲਬ ਜਹਾਜ਼ ਵਿੱਚ ਵੀ ਸ੍ਰੀ ਸਾਹਿਬ ਪਹਿਨ ਕੇ ਜਾਣ ਦੀ ਇਜਾਜ਼ਤ ਹੈ। ਹੁਣ ਮਤਲਬ ਇਸ ਤੋਂ ਬਿਨਾਂ ਕਿਹੜੀ ਜੱਜਮੈਂਟ ਆ ਮੇਰੇ ਵਿਜ਼ਡਮ 'ਚ ਹੈ ਨਹੀਂ, ਜੇ ਕੋਈ ਹੋਈ ਕਿ ਵੀ ਰੋਕ ਲਾ ਰਹੀ, ਪਹਿਲਾਂ ਤਾਂ ਲਾ ਹੀ ਨਹੀਂ ਸਕਦੀ। ਸੰਵਿਧਾਨ ਜਿਹੜਾ ਹੱਕ, ਸੰਵਿਧਾਨਕ ਹੱਕ, ਉਹ ਖੋਹਿਆ ਨਹੀਂ ਜਾ ਸਕਦਾ। ਤੇ ਮਤਲਬ ਇਹ ਬਿਲਕੁਲ ਕਲੀਅਰ ਹੈ, ਇਸ ਇਸ ਆਸਪੈਕਟ ਤੇ ਕੋਈ ਦੋ ਰਾਏ ਹੈ ਨਹੀਂਗੀ। ਇਹ ਫਰੀਡਮ ਹੈ ਜਿਹੜਾ, ਇਹ ਸੰਵਿਧਾਨਕ ਹੱਕ ਹੈ ਇੱਕ ਸਿੱਖ ਦਾ ਔਰ ਇਹ ਖੋਹਿਆ ਹੀ ਨਹੀਂ ਜਾ ਸਕਦਾ।
ਬਿਲਕੁਲ ਠੀਕ ਹੈ। ਤੁਸੀਂ ਬਹੁਤ ਸਾਰੀਆਂ ਪਟੀਸ਼ਨਾਂ ਔਰ ਇੱਕ ਜ਼ਿਕਰ ਇਹ ਵੀ ਆਉਂਦਾ ਕਿ ਸੁਪਰੀਮ ਕੋਰਟ ਦੇ ਵਿੱਚ ਇੱਕ ਇੱਕ ਕੋਈ ਆਪਣੇ ਦੇ
ਯੈਸ, ਹਾਂ, ਕਿਉਂਕਿ ਇਹਦੇ ਨਾਲ, ਹਾਂ, ਇਹਦੇ ਨਾਲ ਰਿਲੇਟਡ ਉਹ ਉਹ ਹੈ ਕਿ ਵੀ ਇੱਕ ਫਰਾਂਸ ਦੀ ਆਰਗੇਨਾਈਜੇਸ਼ਨ ਸੀਗੀ, ਜੇ ਐਸ ਪੁਰੀ ਨਾਂ ਦਾ ਉਹ ਇੱਕ ਸਿੱਖ ਸਾਈਕਲਿਸਟ।
ਹਾਂ ਉਹਦੇ ਵਿੱਚ ਵੀ ਤੁਹਾਡੀ ਇਨਵੋਲਵਮੈਂਟ ਰਹੀ,
ਹਾਂ, ਉਹ 'ਚ ਤਾਂ ਬਹੁਤ ਬਹੁਤ ਪਰਮਾਤਮਾ ਨੇ ਅਹਿਮ ਰੋਲ ਮੇਤੋਂ ਉਹ 'ਚ ਅਦਾ ਕਰਾਇਆ। ਉਹ ਐਦਾਂ ਸੀ, ਉਹ ਸਿੱਖ ਸਾਈਕਲਿਸਟ ਸੀ, ਉਹਨੂੰ ਰੋਕ ਲਾਤੀ ਆਰਗੇਨਾਈਜੇਸ਼ਨ ਨੇ ਵੀ ਉੱਥੇ ਪ੍ਰਾਈਵੇਟ ਟੂਰਨਾਮੈਂਟ ਸੀ, ਉਹਨੇ ਮਤਲਬ ਸਾਈਕਲਿੰਗ ਦਾ ਕੰਪੀਟੀਸ਼ਨ ਸੀ ਤੇ ਉਹ ਸ੍ਰੀ ਸਾਹਿਬ ਉਹਨੇ ਸ੍ਰੀ ਕਿਰਪਾ ਆਪਣਾ ਪੱਗ ਬੰਨੀ ਹੋਈ ਸੀ ਤੇ ਦਸਤਾਰ ਬੰਨ੍ਹ ਕੇ ਉਹਨੂੰ ਕਹਿੰਦੇ ਨਹੀਂ ਤੂੰ ਹੈਲਮਟ ਪਹਿਨ ਕੇ ਆ, ਉਹ ਕਹਿੰਦਾ ਨਹੀਂ ਮੈਂ ਨਹੀਂ ਜਾਣਾ।
ਦਸਤਾਰ ਬੰਨੀ ਹੋਈ ਸੀ।
ਉਹਨੇ ਸੁਪਰੀਮ ਕੋਰਟ ਕੇਸ ਪਾਤਾ। ਚਲੋ ਸਹੀ ਪਾਇਆ ਗਲਤ ਪਾਇਆ, ਪਹਿਲਾਂ ਕਿੱਥੇ ਪਾਉਣਾ ਚਾਹੀਦਾ ਸੀ ਇਹ ਮੁੱਦਾ ਬਾਅਦ ਦਾ। ਤੇ ਜਦੋਂ ਮੈਨੂੰ ਵੀ ਪਤਾ ਚੱਲਿਆ, ਉੱਥੇ ਮੈਂ ਸੁਪਰੀਮ ਕੋਰਟ ਜਾਂਦਾ ਤੇ ਮੈਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਵੀ ਇਹਦੇ 'ਚ ਦੇਖੋ ਵੀ ਤੁਸੀਂ ਸਾਬਤ ਸੂਰਤ ਤੋਂ। ਚਲੋ ਮੈਂ ਉੱਥੇ ਜਦੋਂ ਪਹੁੰਚਿਆ, ਉਹ 'ਚ ਫਿਰ ਮੈਂ ਪਾਰਟੀ ਬਣਿਆ, ਇੰਟਰਵੀਨਰ ਦੀ ਐਪਲੀਕੇਸ਼ਨ ਲਾਈ ਤੇ ਇੱਕ ਕੁਐਸਚਨ ਪੁੱਛ ਰਹੇ ਸੀ ਜੱਜ ਸਾਹਿਬ ਵੀ ਕਿਸੇ ਨੇ ਗੋਲ ਪੱਗ ਬੰਨ੍ਹੀ ਹੈ, ਇੱਕ ਕੋਈ ਦਮਾਲਾ ਬੰਨ੍ਹਿਆ ਹੋਇਆ ਸੀ ਕਿਸੇ ਸਿੰਘ ਸਾਹਿਬ ਨੇ, ਤੇ ਕਿਸੇ ਨੇ ਪੱਗ ਕਿਸੇ ਹੋਰ ਨਾਲ ਬੰਨ੍ਹੀ ਹੈ, ਵੀ ਇਹ ਕੋਈ ਸਟਾਈਲ ਹੈ? ਤੇ ਮੈਂ ਉਦੋਂ ਹੀ ਮਤਲਬ ਕਿਹਾ ਵੀ ਇਹ ਤੁਹਾਡਾ ਕੁਐਸਚਨ ਰੋਂਗ ਹੈ। ਕੋਈ ਹਿੰਦੂ ਜੈਂਟਲਮੈਨ ਇੱਧਰ ਨੂੰ ਬਾਲ ਰੱਖੇ, ਉੱਧਰ ਨੂੰ ਬਾਲ ਰੱਖੇ, ਪਗੜੀ ਬੰਨ੍ਹਣੀ ਇੱਕ ਸਿੱਖ ਦਾ ਇੱਕ ਅਧਿਕਾਰ ਵੀ ਹੈ ਔਰ ਇਹਦਾ ਇੱਕ ਅੰਗ ਹੈ, ਇੱਕ ਅੰਗ ਦੀ ਤਰ੍ਹਾਂ ਹੈ।
ਕੇਸਾਂ ਨੂੰ ਕੱਜਣ ਦਾ ਤਰੀਕਾ ਕਹੀਦਾ।
ਯੈਸ, ਬਿਲਕੁਲ ਬਿਲਕੁਲ ਬਿਲਕੁਲ। ਤੇ ਉਹ ਕਹਿੰਦੇ ਨਹੀਂ ਅਸੀਂ ਤੁਹਾਡੀ ਸੇਫਟੀ ਦੀ ਗੱਲ ਕਰਦੇ ਹਾਂ। ਮੈਂ ਕਿਹਾ ਫਿਰ ਵਰਲਡ ਵਾਰ ਟੂ ਦੀ ਉਹਨਾਂ ਨੂੰ ਵਿੱਚ ਇੰਸਟਾਂਸ ਦਿੱਤਾ ਕਿ ਜਿਹੜਾ ਗਨ ਬੈਟਲ ਫੀਲਡ ਜਿੱਥੇ ਗੋਲੀ ਚੱਲਦੀ ਸੀ, ਸਾਡੇ ਸਿੱਖ ਫੌਜੀਆਂ ਨੇ ਹੈਲਮਟ ਉੱਥੇ ਪਾਉ, ਇਹ ਵੀ ਬਹੁਤ ਵੱਡਾ ਇਤਿਹਾਸ ਹੈ। ਉਹ ਮੈਂ ਆਪਣੇ ਉਹ 'ਚ ਐਪਲੀਕੇਸ਼ਨ 'ਚ ਵੀ ਲਿਖਿਆ ਸੀ ਵੀ ਇਹਨਾਂ ਨੇ ਤਾਂ ਪੱਗ ਉਦੋਂ ਨਹੀਂ ਲਾਈ ਜਦੋਂ ਗੋਲੀ ਚੱਲਦੀ ਸੀ ਜੰਗ ਦੇ ਮੈਦਾਨ ਵਿੱਚ, ਇਹ ਤਾਂ ਸਾਈਕਲ ਚਲਾਉਣ ਵਾਸਤੇ ਹੈ, ਪੱਗ ਪ੍ਰੋਟੈਕਟ ਕਰਨ ਵਾਸਤੇ ਇਹਨਾਂ ਹੈਲਮਟ ਪਾਉਣਾ ਜ਼ਰੂਰੀ ਨਹੀਂ, ਅਸੀਂ ਨਹੀਂ ਹੁੰਦਾ। ਤੇ ਜਦੋਂ ਉਹ ਫਾਈਨਲ ਹੀਅਰਿੰਗ ਵਾਸਤੇ ਲੱਗਿਆ ਕੇਸ, ਕਿਉਂਕਿ ਮੈਨੂੰ ਟਾਈਮ ਥੋੜ੍ਹਾ ਘੱਟ ਮਿਲਣਾ ਸੀ, ਹੋਰ ਮੈਂ ਇੱਕ ਇੰਟਰਵੀਨਰ ਸੀ ਉਹਦੇ 'ਚ, ਸਾਰਿਆਂ ਨੂੰ ਸੁਣ ਕੇ ਜੱਜ ਸਾਹਿਬ ਕਹਿੰਦੇ ਵੀ ਨਹੀਂ, ਇਹ ਪ੍ਰਾਈਵੇਟ ਆਰਗੇਨਾਈਜੇਸ਼ਨ ਹੈ, ਫਰਾਂਸ ਦੀ ਆਰਗੇਨਾਈਜੇਸ਼ਨ ਹੈ, ਗਵਰਨਮੈਂਟ ਆਰਗੇਨਾਈਜੇਸ਼ਨ ਨਹੀਂ ਹੈ। ਤੁਸੀਂ ਇਹ 'ਚ ਪਾਰਟੀਸਪੇਟ ਕਰਨਾ ਨਹੀਂ ਕਰਨਾ, ਇਹ ਤੁਹਾਡੀ ਇੱਛਾ ਹੈ, ਇਹ ਕਿਹੜਾ ਕੰਪਲਸ਼ਨ ਹੈ, ਨਾ ਕੋਈ ਇੰਪਲਾਇਮੈਂਟ ਦਾ ਇਸ਼ੂ ਹੈ ਵੀ ਅਸੀਂ ਇੰਟਰਫੇਅਰ ਨਹੀਂ ਕਰ ਸਕਦੇ, ਕਿਉਂਕਿ ਭਾਰਤ ਸਰਕਾਰ ਨੇ ਵੀ ਇਹੀ ਰਿਪਲਾਈ ਦੇ ਦਿੱਤਾ ਸੀ ਵੀ ਅਸੀਂ ਕੁਛ ਨਹੀਂ ਜੀ ਇਹ 'ਚ ਕਰ ਸਕਦੇ। ਤੇ ਫਿਰ ਮੈਂ ਕਿਹਾ ਐਂਡ ਦੇ ਵਿੱਚ, ਮੈਂ ਕਿਹਾ ਜੀ ਹੁਣ ਮੈਨੂੰ ਵੀ ਦਿਓ ਪੰਦਰਾਂ ਮਿੰਟ। ਤੇ ਫਿਰ I started from nineteen seventy eight U K ਦੇ ਵਿੱਚ ਐਨੈਕਟਮੈਂਟ ਪੜ੍ਹਾਈ ਉਹਨਾਂ ਨੂੰ ਕਿ ਯੂਕੇ ਵਾਸਤੇ ਸਿੱਖ ਆਊਟਸਾਈਡਰ ਹੈ। ਲੰਡਨ ਦੇ ਵਿੱਚ ਕਾਨੂੰਨ ਬਣਿਆ ਕਿ ਵੀ ਜਿਹੜਾ ਸਿੱਖ ਦਸਤਾਰ ਸਜਾਉਂਦਾ ਉਹਨੂੰ ਹੈਲਮਟ ਪਾਉਣ ਦੀ, ਹੈੱਡ ਗੀਅਰ ਪਾਉਣ ਦੀ ਲੋੜ ਨਹੀਂ, ਜਦੋਂ ਉਹਨੇ ਦੋ ਪਹੀਆ ਵਾਹਨ ਚਲਾਉਣਾ ਨਾ। ਉੱਨੀ ਸੌ ਅਠੱਤਰ ਚ ਬਣਾਤਾ ਉਹਨਾਂ ਨੇ। ਉਸ ਤੋਂ ਬਾਅਦ ਕੈਨੇਡਾ ਦੀਆਂ ਜੱਜਮੈਂਟਸ ਮੈਂ ਪੜ੍ਹੀਆਂ। ਐਂਡ 'ਚ ਮੈਂ ਆਸਟ੍ਰੇਲੀਆ ਆਸਟ੍ਰੇਲੀਆ ਵਿੱਚ ਸਿੱਖਾਂ ਵਾਸਤੇ ਕੋਈ ਕਾਨੂੰਨ ਨਹੀਂਗਾ, ਤੇ ਉਹ ਕੋਈ ਸਿੱਖ ਸਾਈਕਲਿਸਟ ਜਾਂਦਾ ਜਾਂਦਾ ਨਾ, ਉਹਨੂੰ ਫਾਈਨ ਕਰਤਾ, ਸਾਈਕਲ ਤੇ ਜਾ ਰਿਹਾ ਸੀ ਤੇ ਉਹਨਾਂ ਨੇ ਫਾਈਨ ਕਰਤਾ ਵੀ ਤੂੰ ਹੈਲਮਟ ਨਹੀਂ ਪਹਿਨੀ ਹੋਈ, ਤੇ ਉਹਨੇ ਚੈਲੰਜ ਕਰਤਾ। ਸਿਟੀ ਸਟਰੋਟ ਮੈਜਿਸਟ੍ਰੇਟ ਦੀ ਕੋਰਟ ਹੈ ਸਭ ਤੋਂ ਛੋਟੀ ਆਸਟ੍ਰੇਲੀਆ ਦੇ ਵਿੱਚ। ਉਸ ਜੱਜ ਨੇ ਫਾਈਨ ਤਾਂ ਮਾਫ ਕੀਤਾ ਹੀ ਕੀਤਾ, ਤੇ ਨਾਲ ਉਹਨੇ ਅਬਜ਼ਰਵ ਕੀਤਾ, ਕਹਿੰਦਾ, "How upon this earth it is possible for a person to wear helmet upon a turban?" ਕਹਿੰਦਾ ਇਹ ਧਰਤੀ ਤੇ ਕਿਵੇਂ ਹੋ ਸਕਦਾ ਵੀ ਪੱਗ ਦੇ ਉੱਤੇ ਬੰਦਾ ਹੈਲਮਟ ਪਹਿਨੇ? ਤੇ ਮੈਂ ਫਿਰ ਇੱਥੇ ਆਇਆ, ਮੈਂ ਕਿਹਾ ਜੀ ਅਸੀਂ Supreme Court, we are highest top court ਦੇ ਅੱਗੇ ਖੜੇ ਆ, ਸੈਂਟਰਲ ਗਵਰਨਮੈਂਟ ਕਹਿੰਦੀ ਅਸੀਂ ਕੁਝ ਨਹੀਂ ਕਰ ਸਕਦੇ, ਤੇ ਤੁਸੀਂ ਕਹਿੰਦੇ ਵੀ ਕੋਰਟ ਕਹਿੰਦੀ ਆ ਵੀ ਅਸੀਂ ਇਹ ਚ ਇੰਟਰਫੇਅਰ ਨਹੀਂ ਕਰ ਸਕਦੇ, ਪ੍ਰਾਈਵੇਟ ਮਸਲਾ। ਤੇ ਮੈਂ ਕਿਹਾ ਫਿਰ ਤਾਂ ਸਿੱਖ ਜਿਹੜੇ ਨੇ ਉਹ ਆਊਟਸਾਈਡ ਇੰਡੀਆ ਜ਼ਿਆਦਾ ਸੇਫ ਨੇ, ਫਿਰ ਤੁਸੀਂ ਇਹ ਆਰਡਰ ਕਰ ਦਿਓ ਵੀ ਸਿੱਖਾਂ ਨੂੰ ਬਾਹਰ ਭੇਜ ਦਿਓ ਸਾਰਿਆਂ ਨੂੰ, ਇੱਥੇ ਨਾਲੋਂ ਤਾਂ ਜ਼ਿਆਦਾ ਸੇਫ ਨੇ ਉਹ। ਫਿਰ ਉਹਨਾਂ ਦੇ ਸਟ੍ਰਾਈਕ ਡਾਊਨ ਕਰੀ ਕੋਰਟ ਦੇ ਮਾਈਂਡ ਦੇ ਵਿੱਚ ਵੀ ਹਾਂ ਇਹ ਪੁਆਇੰਟ ਹੈ। ਫਿਰ ਜਦ ਹੀ ਉਹਨਾਂ ਨੇ ਫਾਈਲ ਚੁੱਕ ਕੇ ਆਰਡਰ ਕੀਤਾ ਸੀ, ਡਾਇਰੈਕਸ਼ਨ ਕੀਤੀ ਸੀ ਕਿ ਬੜਾ ਲੋਕਾਂ ਨੇ ਐਪਰੀਸ਼ੀਏਟ ਉਦੋਂ ਕੀਤਾ ਕਿ ਚਲੋ ਕਰਵਾਉਣ ਵਾਲਾ ਤਾਂ ਪ੍ਰਮਾਤਮਾ ਹੀ ਹੈ। ਸੋ ਇਹ ਇਹ ਵੀ ਸੁਪਰੀਮ ਕੋਰਟ ਨੇ ਫਿਰ ਡਾਇਰੈਕਸ਼ਨ ਦਿੱਤੀ ਸੈਂਟਰਲ ਗਵਰਨਮੈਂਟ ਨੂੰ ਵੀ ਇਹਨੂੰ ਤੁਸੀਂ ਕੰਸੀਡਰ ਕਰੋ। ਤੇ
ਇਹ ਤੋਂ ਬਿਨਾਂ ਇਹ ਤੋਂ ਬਿਨਾਂ ਦੇਖੋ, ਸਿੱਖਾਂ ਨਾਲ ਜੁੜੇ ਹੋਏ ਬਹੁਤ ਸਾਰੇ ਮਸਲਿਆਂ ਤੇ ਤੁਸੀਂ ਅਕਸਰ ਸਾਹਮਣੇ ਆਉਂਦੇ ਹੋ, ਕਿ ਕੋਈ ਅਜਿਹੇ ਮੁੱਦੇ ਜਿਹੜੇ ਮਤਲਬ ਹੋਰ ਵੀ ਤੁਹਾਨੂੰ ਲੱਗਦਾ ਹੋਵੇ ਕਿ ਸਮਾਜ ਵਾਸਤੇ ਜਾਂ ਸਾਡੇ ਇਨਸਾਨੀਅਤ ਵਾਸਤੇ ਜ਼ਰੂਰੀ ਨੇ, ਉਹ ਵੀ ਉਹ ਵੀ ਕੋਈ?
ਹਾਂਜੀ ਹਾਂ, ਦੇਖੋ ਦਿੱਲੀ ਯੂਨੀਵਰਸਿਟੀ ਦਾ ਮਤਲਬ ਦੋ ਹਜ਼ਾਰ ਉੱਨੀ ਦਾ ਹੀ ਹੈ, ਸਿੱਖ ਕਕਾਰਾਂ ਦਾ ਕੀਤਾ, ਚਲੋ ਇਹ ਇਨਸਾਨੀਅਤ ਦਾ ਕਹਿ ਲਓ ਤੁਸੀਂ। ਤੇ ਦਿੱਲੀ ਯੂਨੀਵਰਸਿਟੀ ਨੇ ਇੱਕ ਰੂਲ ਬਣਾਤਾ ਸੀਗਾ ਜਿਹਦੇ ਵਿੱਚ ਪੋਸਟ ਗ੍ਰੈਜੂਏਟ ਦਾ ਐਲੀਜੀਬਿਲਟੀ ਕ੍ਰਾਈਟੇਰੀਆ ਚੈਲੰਜ ਚੇਂਜ ਕਰਤਾ ਉਹਨਾਂ ਨੇ।
ਕਿ ਵੀ ਜਿਹੜੇ ਕੈਂਡੀ ਚਾਲੀ ਹਜ਼ਾਰ ਐਸਪੀਰੈਂਟ ਸੀਗੇ, ਚਾਲੀ ਹਜ਼ਾਰ ਬੱਚੇ ਸੀ ਉਸ ਵਿੱਚ, ਤੇ ਉਹ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਉਹ ਮੇਰੇ ਵੱਲੋਂ ਹੀ ਪਿੱਲ ਫਾਈਲ ਕੀਤੀ ਬੱਚਿਆਂ ਨਾਲ। ਉਹ ਬੱਚੇ ਉੱਥੇ ਮੈਂ ਦੇਖਿਆ, ਉਹ ਆਏ ਮੇਰੇ ਕੋਲੇ, ਉਹ ਪਰੇਸ਼ਾਨ ਸੀ, ਉਹਨਾਂ ਨੇ ਨਾਮ ਪੜ੍ਹਿਆ ਹੋਇਆ ਸੀ। ਉਹ ਕਹਿੰਦੇ ਵੀ ਸਾਡੇ ਨਾਲ ਵੀ ਜ਼ਿਆਦਤੀ ਹੋ ਰਹੀ ਹੈ ਕਿ ਵੀ ਅਸੀਂ ਤਿਆਰੀ ਤਾਂ ਪੂਰਾ ਸਾਲ ਪੁਰਾਣੇ ਕ੍ਰਾਈਟੀਰੀਆ ਨਾਲ ਕਰ ਰਹੇ ਹਾਂ, ਅੱਜ ਪਲੱਸ ਟੂ ਤੋਂ ਬਾਅਦ ਜਦੋਂ ਪੋਸਟ ਗ੍ਰੈਜੂਏਟ ਵਾਸਤੇ ਐਡਮਿਟ ਹੋਣਾ, ਦਿੱਲੀ ਯੂਨੀਵਰਸਿਟੀ ਨੇ ਸਾਰਾ ਚੇਂਜ ਹੀ ਕਰਤਾ ਕਲੌਜ਼, ਪ੍ਰੈਪਰੇਸ਼ਨ ਕੋਈ ਟੈਸਟ ਇਹਦਾ ਉਹ ਹੋ ਗਿਆ ਵੀ ਬੰਦਾ ਤਿਆਰੀ ਕੋਈ ਕਰਕੇ ਗਿਆ, ਪੇਪਰ ਕੋਈ ਹੋਰ ਆ ਗਿਆ। ਤੇ ਫਿਰ ਉਹ ਮੈਂ ਪੂਰੀ ਉਹ ਕੀਤੀ ਔਰ ਹਫ਼ਤੇ ਦੇ ਵਿੱਚ ਵਿੱਚ ਡੀਵੀ ਨੇ ਉਹ ਰੂਟੀਨ ਦੇ ਵਿੱਚ ਕੇਸ ਸੁਣ ਕੇ ਆਰਡਰ ਹੱਕ 'ਚ ਕੀਤਾ, ਜਿਹੜਾ ਉਹ ਗਲਤ ਫੈਸਲਾ ਸੀ ਉਹ ਕੀਤਾ। ਪਾਣੀ ਵਾਲਾ ਮੁੱਦਾ ਉਹ ਤਾਂ ਸਾਰੇ Punjab ਦਾ ਪਾਣੀ ਪੀਣ ਵਾਲਾ, ਉਹ ਵਾਲਾ ਪਿੱਲ ਹੋ ਗਈ, ਐਮ ਐਸ ਪੀ ਹੋ ਗਿਆ ਕਿਸਾਨਾਂ ਦਾ, ਤੇ ਚਲੋ ਜਿਹੜਾ ਐਮ ਨੈਸ਼ਨਲ ਹਾਈਵੇ ਨਾਲ ਵੀ ਹਲੇ ਚੱਲ ਰਿਹਾ ਪੂਰਾ, ਉਹ ਵੀ ਪਰਮਾਤਮਾ ਦੀ ਦਇਆ ਨਾਲ ਜਿੰਨੇ ਲੋਕਾਂ ਦੀ ਜ਼ਮੀਨ ਆਈ ਆ ਉਹਦੇ ਵਿੱਚ ਆਰ ਐਂਡ ਆਰ ਨੌਕਰੀ ਦਾ ਪ੍ਰਾਵਧਾਨ ਉਹ ਵੀ ਬੜਾ ਨੇੜੇ ਲੱਗਿਆ ਹੋਇਆ, ਕੋਈ ਨਾ ਕੋਈ ਉਹ 'ਚ ਵੀ ਡਿਸੀਜਨ, ਕੋਈ ਸਟੇਆਂ ਚੱਲਦੀਆਂ ਪਈਆਂ, ਸਰਕਾਰਾਂ ਨਾਲ ਲੜਨਾ ਪੈ ਰਿਹਾ, ਗੱਲ ਇਹ ਹੈ। ਤੇ ਕਿਸਾਨਾਂ ਮਤਲਬ ਪੂਰੇ ਹਿਊਮੈਨਿਟੀ ਦੇ ਹੱਕ ਦੇ ਲਈ ਆਪਾਂ ਜਿਵੇਂ ਜਿਵੇਂ ਪਰਮਾਤਮਾ ਕਹਿ ਕਰਵਾਉਂਦਾ ਉੱਦਾਂ ਕਰਦੇ ਜਾ ਰਹੇ ਹਾਂ ਆਪਣੇ ਨਿੱਜੀ ਕੰਮਾਂ ਦੇ ਨਾਲ ਨਾਲ।
ਚਲੋ ਇਸ ਠੀਕ ਹੈ, ਤੁਹਾਨੂੰ ਤੁਹਾਨੂੰ ਪਰਮਾਤਮਾ ਨੇ ਡਿਊਟੀ ਦਿੱਤੀ ਹੈ, ਚਲੋ ਠੀਕ ਤਰੀਕੇ ਨਾਲ। ਮੇਰਾ ਆਖਰੀ ਸਵਾਲ ਹੈ ਕਿ ਇਸ ਲੜਕੀ ਵਾਲੇ ਮਸਲੇ ਦੇ ਅੰਦਰ ਦੇਖੋ, ਬਹੁਤ ਸੈਂਸਿਟਿਵ ਚੀਜ਼ ਹੈ ਕਿ ਜੇਕਰ ਉਹ ਬੱਚੀ ਐਲੀਜੀਬਲ ਵੀ ਹੈਗੀ ਸੀਗੀ, ਉਹਨੇ ਜੱਜ ਬਣਨਾ ਸੀਗਾ, ਤੇ ਇਹਦਾ ਮਤਲਬ ਉਹਦਾ ਮੌਕਾ ਖੋਹ ਲਿਆ ਗਿਆ ਜ਼ਬਰਦਸਤੀ, illegal ਤਰੀਕੇ ਦੇ ਨਾਲ।
ਜੀ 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 ਡੈਫੀਨਿਟਲੀ, ਯੈਸ, ਬਿਲਕੁਲ ਬਿਲਕੁਲ, I am very clear, yes yes
ਕੀ ਇਸ ਦੇ ਅਗੇਂਸਟ ਕੋਈ ਫਾਈਟ ਤੁਸੀਂ ਲੀਗਲ ਤੌਰ ਤੇ ਜਾਂ ਕੋਈ ਸੰਸਥਾਵਾਂ ਦੇ ਨਾਲ ਮਿਲ ਕੇ ਜਾਂ ਇੰਡੀਵਿਜੂਅਲ ਕੋਈ ਇਸ ਤਰ੍ਹਾਂ ਦੀ ਕਿ ਉਹ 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 ਬੱਚੀ ਦੇ ਸਮੇਤ ਉਹਦੇ ਦਾ ਧੱਕਾ ਹੋਇਆ ਹੀ ਅਗਾਂਹ ਨਾ ਹੋਵੇ ਜਾਂ ਉਹਦਾ ਹੁਣ ਵੀ ਫਾਇਦਾ ਹੋਵੇ?
ਜੀ। ਨਹੀਂ, ਮੈਂ ਮੇਰਾ ਜਿਵੇਂ ਪਹਿਲਾਂ ਮੇਰੀ ਵਾਲੀ ਪਟੀਸ਼ਨ ਦੇ ਵਿੱਚ ਕੋਰਟ ਨੇ ਕਿਹਾ ਹੋਇਆ ਵੀ Punjab ਤੇ ਹਰਿਆਣਾ ਸਰਕਾਰ ਨੂੰ ਤੁਸੀਂ ਇੱਕ ਬੜੀ ਰਿਪਰੈਜ਼ੈਂਟੇਸ਼ਨ ਦਿਓ। ਹੁਣ ਮੈਂ ਕਿਹਾ ਮੁੱਦਾ ਵੱਡਾ ਹੈ ਇਹ, ਤੇ ਮੈਂ ਇਹੀ ਹੁਣ ਮਾਈਂਡ ਜਦੋਂ ਪਹਿਲਾਂ ਵੀ ਇੰਟਰਵਿਊ ਕੀਤੀ ਹੈ ਉਦੋਂ ਹੀ ਮੇਰੇ ਮਾਈਂਡ ਦੇ ਵਿੱਚ ਆਇਆ, ਇੱਕ ਤਾਂ ਜਿਹੜਾ ਬੱਚੀ ਨਾਲ ਇਹ ਜ਼ਿਆਦਤੀ ਹੋ ਗਈ, ਕੀ ਇਹ ਐਗਜ਼ਾਮ ਦੁਬਾਰਾ ਹੋਣਾ ਚਾਹੀਦਾ, ਉਹਨੂੰ ਪਾਰਟੀਸਪੇਟ ਮਤਲਬ ਕਰਵਾ ਕੇ ਉਹਦਾ ਵੀ ਤਾਂ ਹੋਣਾ ਬਣਦਾ ਹੀ ਹੈ।
ਬਿਲਕੁਲ,
ਮੇਰਾ ਮੇਰਾ ਇੱਕ ਹੋਰ ਵੀ ਇਹਦੇ ਵਿੱਚ ਜਦੋਂ ਮੈਂ ਪਹਿਲਾਂ ਪਟੀਸ਼ਨ ਤਿਆਰ ਕੀਤੀ ਸੀ ਉਹਦੇ ਵਿੱਚ ਮੇਰਾ ਇਹ ਵੀ ਸੀ, ਮੇਰੇ ਹੁਣ ਮਾਈਂਡ 'ਚ ਆਇਆ ਤੁਹਾਡੇ ਨਾਲ ਗੱਲ ਕਰਦੇ ਕਰਦੇ, ਮੈਂ ਉਹ 'ਚ ਇਹ ਵੀ ਕਿਹਾ ਸੀ ਵੀ ਐਗਜ਼ਾਮ ਅੱਜ ਦੇ ਲਏ ਬੱਚਿਆਂ ਨੇ ਕਕਾਰ ਪਹਿਨ ਕੇ, ਕੱਲ੍ਹ ਨੂੰ ਇੰਟਰਵਿਊ ਵੀ ਹੋਣੀ ਹੈ, ਉੱਥੇ ਜ਼ਿਆਦਤੀ ਨਾ ਹੋ ਜੇ ਕੋਈ। ਮੇਰੇ ਮਾਈਂਡ ਦੇ ਵਿੱਚ, ਮੇਰੇ ਸਬਕੌਂਸ਼ੀਅਸ ਦੇ ਵਿੱਚ ਇਹ ਗੱਲ ਜ਼ਰੂਰ ਚੱਲਦੀ ਹੈ ਵੀ ਜੇ ਬੰਦਾ ਜ਼ਿਆਦਤੀ ਕਰਨ ਤੇ ਹੀ ਆ ਜੇ, ਉਹ ਤਾਂ ਉਹ ਕਕਾਰ ਪਾਏ ਉਹਨੂੰ ਇੰਟਰਵਿਊ ਵਾਲੇ ਟਾਈਮ ਵੀ ਕੱਢ ਸਕਦਾ।
ਕੋਈ ਵੀ ਬਹਾਨਾ ਲੱਭੇਗਾ।
ਦੇਖੋ ਇਹ ਚੀਜ਼ਾਂ ਨੇ ਨਾ ਜਿਹੜੀਆਂ ਹਰ ਚੀਜ਼ਾਂ ਨੂੰ ਕੋਰਟ ਹੀ ਸੁਰੱਖਿਅਤ ਨਹੀਂ ਕਰ ਸਕਦੀ। ਜਿਹੜਾ ਇੰਟਰਵਿਊ ਤੇ ਪੈਨਲ ਬੈਠਾ ਉਹਨੂੰ ਉੱਤੋਂ ਫੋਨ ਆ ਜਾਵੇ ਵੀ ਤੈਂ ਕੋਈ ਜਿਹੜਾ ਗੁਰਸਿੱਖ ਬੰਦਾ ਉਹਨੂੰ ਰੱਖ, ਫਿਰ ਕੀ ਕਰੋਗੇ ਤੁਸੀਂ? ਇਹ ਤਾਂ ਬਹੁਤ ਵੱਡੀ ਜਿਹੜੀ ਮਤਲਬ ਡੂੰਘੀ ਸਾਜ਼ਿਸ਼ ਜੇ ਕੋਈ ਖੇਡ ਰਿਹਾ ਨਾ, ਬਹੁਤ ਮੈਨੂੰ ਬਹੁਤ ਦੁੱਖ ਹੈ ਇਹਦਾ।
ਦਾ ਹਿੱਸਾ।
ਪਰ ਜਿੱਥੋਂ ਤੱਕ ਹੱਲ ਕਰਾ ਸਕਦੇ ਹੋ ਉਹਦੇ ਲਈ ਤਾਂ ਲੱਗੇ ਹੋਏ ਆ। ਬੱਚੀ ਜਿਹੜੀ ਜਿਹੜੀ ਨੂੰ ਰੋਕਿਆ ਗਿਆ, ਇਹਦਾ ਕੀ ਪਤਾ ਉਹ ਸਾਰੀਆਂ ਨਾਲੋਂ ਮਤਲਬ ਐਗਜ਼ਾਮ 'ਚ ਟੌਪ ਕਰ ਜਾਂਦੀ।
ਬਿਲਕੁਲ ਬਿਲਕੁਲ ਠੀਕ ਹੈ।
ਹੋਈ ਤਾਂ ਜ਼ਿਆਦਤੀ ਹੈ। ਮੇਰੇ ਓਪੀਨੀਅਨ ਦੇ ਅਕੋਰਡਿੰਗਲੀ ਉਹ ਬੰਦੇ ਤੇ ਬਿਲਕੁਲ ਕਾਰਵਾਈ ਹੋਣੀ ਬਣਦੀ ਹੈ ਜਿਹਨੇ ਰੋਕਿਆ। Who is responsible? ਜਿਹੜਾ ਵੀ ਰਿਸਪੌਂਸੀਬਲ ਹੈ ਉੱਥੇ ਬੰਦਾ ਜਿਹਨੇ ਮਤਲਬ ਇਹ ਗਲਤ ਚਾਹੇ ਕੀਤਾ, ਉਹਦੇ ਤੇ ਕਾਰਵਾਈ ਤੇ ਇਹ ਐਗਜ਼ਾਮ 'ਚ ਉਹਦੇ ਲਈ ਦੁਬਾਰਾ ਹੋਣਾ ਬਣਦਾ। ਔਰ ਜਿਹੜਾ ਤੁਸੀਂ ਇਨ ਜਨਰਲ ਕਿਹਾ, ਉਹ ਮੈਂ ਜ਼ਰੂਰ ਲਿਖੂੰਗਾ ਪ੍ਰੈਜ਼ੀਡੈਂਟ ਨੂੰ ਵੀ, ਜਿਹੜੀ ਜਿਹੜੀ ਮਤਲਬ Standing Committee on the Law Enactment ਹੈ ਸੈਂਟਰਲ ਲੈਜਿਸਲੇਚਰ ਵਾਸਤੇ, ਆਈ ਡੈਫੀਨੇਟਲੀ ਵੁੱਡ ਰਾਈਟ ਕਿ you you should come forward.
ਠੀਕ।
ਜਿਵੇਂ ਐਵੀਏਸ਼ਨ ਡਿਪਾਰਟਮੈਂਟ ਨੇ ਨੋਟੀਫਿਕੇਸ਼ਨ ਕੀਤਾ, ਜਿਹੜੀਆਂ ਬਾਰ-ਬਾਰ ਇਨਸੀਡੈਂਟ ਹੁੰਦੇ ਆ, ਇਹਨੂੰ ਰੋਕਣ ਵਾਸਤੇ ਜ਼ਰੂਰ ਕੋਈ ਨਾ ਕੋਈ ਜਿਹੜਾ, ਤਾਂ ਜੋ ਸਾਨੂੰ ਇਹ ਮਤਲਬ ਫੀ
ਭਵਿੱਖ ਦੇ ਵਿੱਚ ਕੋਈ ਐਸਾ
ਸਾਨੂੰ ਇਹੀ ਨਾ ਲੱਗੇ ਵੀ ਅਸੀਂ ਪੜ੍ਹਦੇ ਹੀ ਸੈਕੂਲਰ ਆ, ਵੀ ਇੰਡੀਅਨ ਇੰਡੀਆ ਜਿਹੜਾ ਸੈਕੂਲਰ ਕੰਟਰੀ ਆ, ਉਹ ਦੇਖਣ 'ਚ ਵੀ ਦਿਖੇ, ਜਿਹੜਾ ਕਿ ਬਿਲਕੁਲ ਨਹੀਂ ਦਿਖ ਰਿਹਾ।
ਬਿਲਕੁਲ
ਸੋ ਇਹ ਬੜਾ that's all ਜੀ।
ਬਿਲਕੁਲ ਬਹੁਤ ਧੰਨਵਾਦ ਸਰ। ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਬੇਸ਼ੱਕ ਅੱਜ ਉਸ ਲੜਕੀ ਦੇ ਹਵਾਲੇ ਦੇ ਨਾਲ, ਬੱਚੀ ਦੇ ਹਵਾਲੇ ਦੇ ਨਾਲ ਅਸੀਂ ਇਹ ਗੱਲਬਾਤ ਕੀਤੀ ਹੈ, ਪਰ ਇਹ ਇਸ ਤੋਂ ਪਹਿਲਾਂ ਵੀ ਬੀਤਦਾ ਰਿਹਾ, ਹੁਣ ਵੀ ਬੀਤ ਰਿਹਾ ਔਰ ਭਵਿੱਖ ਦੇ ਵਿੱਚ ਵੀ ਸੰਭਾਵਨਾਵਾਂ ਨੇ ਕਿ ਅਜਿਹੀਆਂ ਚੀਜ਼ਾਂ ਵਾਪਰਨਗੀਆਂ। ਜਦੋਂ ਕਿਸੇ ਦਾ ਦਿਮਾਗ ਇਸ ਦੇ ਪਿੱਛੇ ਚੱਲ ਰਿਹਾ ਹੋਵੇ, ਕਿਸੇ ਮਾਈਨੋਰਿਟੀ ਦੇ ਅਗੇਂਸਟ ਹੀ ਕੁਝ ਕਰਨਾ ਹੈ, ਤਾਂ ਫਿਰ ਇਹ ਚੀਜ਼ਾਂ ਵਾਪਰ ਸਕਦੀਆਂ। ਪਰ ਆਪਣੀ ਪ੍ਰੋਟੈਕਸ਼ਨ ਦੇ ਅੰਦਰ ਸਾਡਾ ਜਿਹੜਾ ਸਾਡਾ ਬਚਾਅ ਕਰਨਾ ਹੈ, ਉਹ ਕੋਰਟ ਨੇ ਕਰਨਾ ਹੈ, ਕਾਨੂੰਨ ਨੇ ਕਰਨਾ ਹੈ, ਉਹਦਾ ਅਸੀਂ ਸਹਾਰਾ ਲੈ ਸਕਦੇ ਹਾਂ। ਤਾਂ ਇਸ ਮਾਮਲੇ ਦੇ ਅੰਦਰ ਵਕੀਲ ਸਾਹਿਬ ਕਹਿੰਦੇ ਆ ਕਿ ਕੋਸ਼ਿਸ਼ ਜ਼ਰੂਰ ਇਸ ਗੱਲ ਦੀ ਰਹੇਗੀ ਕਿ ਸੁਪਰੀਮ ਕੋਰਟ ਤੱਕ ਇਹ ਗੱਲ ਲੈ ਜਾਂਦੀ ਜਾਵੇ ਤਾਂ ਕਿ ਭਵਿੱਖ ਦੇ ਵਿੱਚ ਅਜਿਹਾ ਨਾ ਵਾਪਰੇ। ਆਪਣੇ ਸਹਿਯੋਗੀ ਪ੍ਰੀਤ ਦੇ ਨਾਲ ਮੈਂ ਰਵੀ ਸੰਗਰਾ, ਦਾ ਅਨਮਿਊਟ।